ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੀਹ ਸਾਲਾ ਔਰਤ ਨੂੰ ਐਸੀ ਇਸ਼ਕ ਖੁਮਾਰੀ ਚੜੀ ਕਿ ਉਸ ਇਸ਼ਕ ਦੇ ਵਿੱਚ ਉਸਨੇ ਆਪਣਾ ਪਰਿਵਾਰ ਤਾਂ ਗਵਾਇਆ ਹੀ ਗਵਾਇਆ, ਬਲਕਿ ਆਪਣੀ ਜਾਨ ਵੀ ਗਵਾ ਲਈ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਤੀਹ ਸਾਲਾ ਔਰਤ ਦੀ ਲਾਸ਼ ਮਿਲੀ, ਜਿਸ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਔਰਤ ਦੀ ਪਹਿਚਾਣ ਵੀਰਪਾਲ ਕੌਰ ਵਜੋਂ ਹੋਈ, ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਸੀ। ਤਾਂ ਉੱਥੇ ਹੀ ਵੀਰਪਾਲ ਕੌਰ ਦੇ ਭਰਾ ਦੇ ਵੱਲੋਂ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ ਵੀਰਪਾਲ ਕੌਰ ਦਾ ਵਿਆਹ ਸੱਤ ਅੱਠ ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੋਇਆ ਸੀ ਔਰ ਉਸਦੇ ਦੋ ਬੱਚੇ ਵੀ ਹੈ ਔਰ ਵੀਰਪਾਲ ਕੌਰ ਦੇ ਗਵਾਂਢ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਯਾਰੀ ਪੈ ਜਾਂਦੀ ਹੈ। ਦੋਵਾਂ ਦੇ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ, ਜਿਸ ਕਰਕੇ ਅਕਸਰ ਹੀ ਵੀਰਪਾਲ ਕੌਰ ਦੇ ਘਰ ਦੇ ਵਿੱਚ ਝਗੜਾ ਰਹਿੰਦਾ ਸੀ। ਇਸ ਗੱਲ ਨੂੰ ਲੈ ਕੇ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਤਾਂ ਵੀਰਪਾਲ ਕੌਰ ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਸੀ। ਤਾਂ ਬੀਤੇ ਦਿਨ ਜਦ ਇਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣੇ ਸਹੁਰਿਆਂ ਦੇ ਘਰ ਜਾ ਰਹੀ ਹਾਂ, ਮੇਰਾ ਕੋਈ ਜ਼ਰੂਰੀ ਸਮਾਨ ਰਹਿ ਗਿਆ ਜਿਸ ਨੂੰ ਲੈ ਕੇ ਮੈਂ ਵਾਪਸ ਆ ਜਾਵਾਂਗੀ, ਪਰ ਵੀਰਪਾਲ ਕੌਰ ਆਪਣੇ ਆਸ਼ਿਕ ਦੇ ਨਾਲ ਰਲ ਕੇ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਕਮਰਾ ਲੈ ਲਿਆ ਔਰ ਉਸ ਹੋਟਲ ਦੇ ਕਮਰੇ ਦੇ ਵਿੱਚ ਆਪਣੇ ਆਸ਼ਿਕ ਦੇ ਨਾਲ ਰਹਿ ਰਹੀ ਸੀ। ਤਾਂ ਇਸੇ ਦੌਰਾਨ ਆਸ਼ਿਕ ਦੇ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਜਿਸ ਕਰਕੇ ਆਸ਼ਿਕ ਦੇ ਵੱਲੋਂ ਗਲਾ ਦੱਬ ਕੇ ਵੀਰਪਾਲ ਕੌਰ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਔਰ ਕਤਲ ਕਰਨ ਤੋਂ ਬਾਅਦ ਨੌਜਵਾਨ ਉੱਥੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ, ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ, ਥਾਂ-ਥਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ, ਤੀਹ ਸਾਲਾ ਔਰਤ ਨੂੰ ਐਸੀ ਇਸ਼ਕ ਖੁਮਾਰੀ ਚੜੀ ਕਿ ਉਸ ਇਸ਼ਕ ਦੇ ਵਿੱਚ ਉਸਨੇ ਆਪਣਾ ਪਰਿਵਾਰ ਤਾਂ ਉਜਾੜ ਹੀ ਲਿਆ, ਬਲਕਿ ਆਸ਼ਕੀ ਦੇ ਵਿੱਚ ਉਸਨੂੰ ਆਪਣੀ ਜਾਨ ਵੀ ਗਵਾਉਣੀ ਪਈ। ਦੱਸ ਦਈਏ ਕਿ ਉਸ ਔਰਤ ਦੇ ਦੋ ਬੱਚੇ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ ਉਸ ਔਰਤ ਦੀਆਂ, ਜਿਸ ਦੇ ਵੱਲੋਂ ਆਪਣੇ ਘਰ ਵਾਲੇ ਦੇ ਦੋ ਬੱਚਿਆਂ ਦੀ ਵੀ ਪਰਵਾਹ ਨਹੀਂ ਕੀਤੀ ਗਈ। ਆਪਣੀ ਆਸ਼ਕੀ 'ਚ ਇਸਨੇ ਆਪਣੀ ਜਾਨ ਤਾਂ ਗਵਾਈ, ਪਰ ਮਗਰੋਂ ਪੂਰਾ ਪਰਿਵਾਰ ਹੀ ਉਜਾੜ ਕੇ ਰੱਖ ਦਿੱਤਾ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅ, ਇਹ ਜੀ ਮਿਤੀ ਪੰਦਰਾਂ ਗਿਆਰਾਂ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮ੍ਰਿਤਕ ਹਾਲਤ ਦੇ ਵਿੱਚ ਜਿਹੜੀ ਕਮਰਾ ਨੰਬਰ ਇੱਕ ਸੌ ਚਾਰ ਵਿੱਚ ਬੈੱਡ 'ਤੇ ਪਈ ਹੈ, ਜਿਸ 'ਤੇ ਮੌਕਾ 'ਤੇ ਪਹੁੰਚ ਕੇ ਜਿਹੜੀ ਆ ਜਿਹੜੀ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ 'ਤੇ ਜਿਹੜਾ ਵਾ, ਅ, ਨਿਸ਼ਾਨ ਸੀ, ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਅਣਪਛਾਤੇ ਵੱਲੋਂ ਗਲਾ ਘੁੱਟ ਕੇ ਜਿਹੜਾ ਉਹਦੀ ਮੌਤ ਦੇ ਘਾਟ ਉਤਾਰਿਆ ਗਿਆ ਆ। ਜਿਸ 'ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਤਸਰ ਨੇ ਅ, ਪਹੁੰਚ ਕੇ ਇਸ ਨੂੰ ਬੁਲਾਇਆ ਗਿਆ, ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆ ਨਾਲ ਹੋਇਆ ਸੀ, ਜਿਸ ਦੇ ਦੋ ਜੁੜਵਾ ਬੱਚੇ ਹਨ, ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ ਉਸਦੇ ਆਪਣੇ ਗੁਆਂਢ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸੰਬੰਧ ਜਿਹੜੇ ਬਣ ਗਏ ਸੀ, ਜਿਸ ਬਾਰੇ ਜਿਹੜਾ ਲੜਕੀ ਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿੱਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੌਰ ਆ, ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ ਅਤੇ ਮਿਤੀ ਚੌਦਾਂ ਨਵੰਬਰ ਨੂੰ ਉਹ ਆਪਣੇ ਮੁਕਤਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਖੁੱਲਰ ਦੇ ਵਿੱਚ ਕਮਰਾ ਲਿਆ ਸੀ, ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ, ਜਿਸ 'ਤੇ ਫੌਰੀ ਤੌਰ 'ਤੇ ਕਾਰਵਾਈ ਕਰਦਿਆਂ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਮਿਤੀ ਪੰਦਰਾਂ ਗਿਆਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਸ ਬੀ ਐਨ ਐਸ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ, ਦੋਸ਼ੀ ਨੂੰ ਜਿਹੜਾ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਸਰ, ਲੜਕੀ ਦੇ ਸਹੁਰਾ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਸੀ?
ਅ, ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ ਆਈ ਸੀ ਸਰ, ਉਦੋਂ ਉਹਦਾ ਜਿਹੜਾ ਆਸ਼ਿਕ ਸੀ, ਜਿਹੜਾ ਗੁਆਂਢੀ ਸੀ, ਉਹ ਨਾਲ ਆਇਆ ਸੀ?
ਅ, ਬਿਲਕੁਲ ਜੀ, ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ।
ਕਾਰਨ ਪਤਾ ਲੱਗਾ ਸਰ, ਉਹ ਕਿਉਂ ਹੱਤਿਆ ਕੀਤੀ ਗਈ ਲੜਕੀ ਦੀ?
ਇਹ ਨਜਾਇਜ਼ ਸੰਬੰਧਾਂ ਦੇ ਚੱਲਦੇ ਹੱਤਿਆ ਹੋਈ ਹੈ। ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਜੀ।
ਕਿੰਨੀ ਉਮਰ ਸੀ ਸਰ ਲੜਕੀ ਦੀ?
ਅ, ਲੜਕੀ ਦੀ ਉਮਰ ਕਰੀਬ ਤੀਹ ਸਾਲ ਸੀਗੀ ਜੀ।
ਤੇ ਉਹਦੇ ਬੱਚੇ ਸਰ ਕਿੰਨੇ ਸੀ?
ਅ, ਦੋ ਜੁੜਵਾ ਬੱਚੇ ਸੀਗੇ ਜੀ ਉਹ ਲੜਕੀ ਦੇ।
ਬੱਚੇ ਵੀ ਹੋਟਲ 'ਚ ਮੌਜੂਦ ਸੀ?
ਅ, ਇੱਕ ਬੱਚਾ ਨਾਲ ਉਹਦੇ ਆਇਆ ਸੀਗਾ ਜੀ।
ਉਹਦੀ ਸਰ ਉਮਰ ਕਿੰਨੀ ਸੀ?
ਅ, ਬੱਚਾ ਕਰੀਬ ਛੇ ਸੱਤ ਸਾਲ ਦਾ ਬੱਚਾ ਸੀਗਾ ਜੀ।
ਤੇ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਸਰ?
ਬਿਲਕੁਲ ਜੀ, ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ, ਦਰ- ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।